ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ bajwaandsan ਵਲੌਗ। ਬਹੁਤ ਇੰਪੋਰਟੈਂਟ ਅਪਡੇਟ ਹੈ, ਬਹੁਤ ਵੱਡੀ ਖਬਰ ਹੈ। ਭਾਰਤ ਪਾਕਿਸਤਾਨ ਟੈਨਸ਼ਨ ਵਿਚਕਾਰ ਟਰੈਵਲ ਐਡਵਾਈਜ਼ਰੀ ਜਾਰੀ ਹੋਈ ਹੈ। ਹੁਣ ਇੱਕ ਨਹੀਂ, ਦੋ ਨਹੀਂ, ਬੱਤੀ ਏਅਰਪੋਰਟ ਜਿਹੜੇ ਹੈ ਉਹਨਾਂ ਨੂੰ ਟੈਂਪਰੇਰੀ ਤੌਰ ਤੇ ਕਲੋਜ਼ ਕਰਨ ਦਾ ਫੈਸਲਾ ਲਿਆ ਗਿਆ ਹੈ ਤੇ ਆਈਜੀਆਈ ਏਅਰਪੋਰਟ ਯਾਨੀ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਦਿੱਲੀ ਵਾਲਾ, ਉਸ ਨੂੰ ਵੀ ਲੈ ਕੇ ਟਰੈਵਲ ਐਡਵਾਈਜ਼ਰੀ ਜਾਰੀ ਹੋਈ ਆ। ਸੋ ਧਿਆਨ ਦੇ ਨਾਲ ਇਹ ਚੀਜ਼ ਦੇਖਣੀ ਆ ਤੁਸੀਂ। ਚਾਰ ਸੌ ਤੀਹ ਤੋਂ ਵੱਧ ਫਲਾਈਟਸ ਜਿਹੜੀਆਂ ਨੇ ਉਹ ਡਿਲੇ ਹੋਈਆਂ ਨੇ। ਕੀ ਇਹ ਟਰੈਵਲ ਐਡਵਾਈਜ਼ਰੀ ਹੈ, ਇਸ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕਿਸੇ ਤਰ੍ਹਾਂ ਦਾ ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਇੰਡੀਆ ਨੇ ਆਪਣੇ ਟਰੈਵਲ ਕਰਨ ਵਾਲੇ ਟਰੈਵਲਰਸ ਲਈ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਬੱਤੀ ਏਅਰਪੋਰਟ ਜਿਹੜੇ ਹੈ ਉਹ ਦਿੱਲੀ ਏਅਰਪੋਰਟ ਨੂੰ ਛੱਡ ਕੇ ਦੂਜੇ ਬੱਤੀ ਏਅਰਪੋਰਟ ਜਿਹੜੇ ਉਹ ਟੈਂਪਰੇਰੀ ਤੌਰ ਦੇ ਉੱਤੇ ਕਲੋਜ਼ ਕਰ ਦਿੱਤੇ ਗਏ ਨੇ, ਜਿਹਦੇ ਵਿੱਚ ਨਾਰਥਰਨ ਤੇ ਵੈਸਟਰਨ ਇੰਡੀਆ ਦੇ ਵਿੱਚ ਇਹ ਏਅਰਪੋਰਟ ਜਿਹੜੇ ਨੇ ਉਹ ਬੰਦ ਕੀਤੇ ਗਏ ਨੇ। ਉਸ ਤੋਂ ਇਲਾਵਾ ਚਾਰ ਸੌ ਤੀਹ ਦੇ ਲਗਭਗ ਫਲਾਈਟ ਜਿਹੜੀਆਂ ਨੇ ਉਹਨਾਂ ਨੂੰ ਕੈਂਸਲ ਕਰ ਦਿੱਤਾ ਗਿਆ ਤੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਉਹ ਫਿਲਹਾਲ ਟਾਈਟ ਸਿਕਿਉਰਿਟੀ ਦੇ ਵਿਚਕਾਰ ਹਾਲੇ ਵੀ ਚੱਲ ਰਿਹਾ ਹੈ। ਪਰ ਜੇਕਰ ਤੁਸੀਂ ਦਿੱਲੀ ਤੋਂ ਵੀ ਫਲਾਈਟ ਫੜਨੀ ਆ ਤਾਂ ਤੁਹਾਨੂੰ ਸਮਾਂ ਲੱਗ ਸਕਦਾ, ਏਅਰਪੋਰਟ ਤੇ ਟਾਈਮ ਨਾਲ ਉੱਥੇ ਪਹੁੰਚਣਾ ਹੈ। ਦੂਜੀ ਗੱਲ, ਫਲਾਈਟ ਡਿਲੇ ਹੋ ਸਕਦੀ ਹੈ, ਤੁਸੀਂ ਕਲੋਜ਼ਲੀ ਮੋਨੀਟਰ ਕਰਨਾ ਇਸ ਚੀਜ਼ ਨੂੰ। ਸਕਰੀਨ ਤੇ ਦੇਖੋ ਲਿਖਿਆ ਹੋਇਆ clear, passenger are warned of possible delay as a result of tightened security and shifting air space condition. ਉਹਨਾਂ ਨੇ ਕਿਹਾ ਕਿ ਜਿਹੜੀ ਏਅਰ ਸਪੇਸ ਕੰਡੀਸ਼ਨ ਹੈ ਉਹਨੂੰ ਸ਼ਿਫਟ ਕਰਨ ਦੀ ਵਜ੍ਹਾ ਦੇ ਨਾਲ ਕਈ ਫਲਾਈਟਸ ਜਿਹੜੀਆਂ ਨੇ ਉਹ ਡਿਲੇ ਹੋ ਸਕਦੀਆਂ ਨੇ, ਸੋ ਇਹਨੂੰ ਤੁਸੀਂ ਕਲੋਜ਼ਲੀ ਮੋਨੀਟਰ ਕਰਦੇ ਰਹੋ। ਉਸ ਤੋਂ ਇਲਾਵਾ ਬੈਗੇਜ ਰੂਲਸ ਨੂੰ ਲੈ ਕੇ ਅਰਾਈਵ ਅਰਲੀ, ਮਤਲਬ ਜਲਦੀ ਆਓ ਤੇ keep update through official sources. ਜਿਹੜੇ ਵੀ ਅਫੀਸ਼ੀਅਲ ਸੋਰਸਸ ਨੇ ਉਹਨਾਂ ਦੇ ਥਰੂ ਤੁਹਾਨੂੰ ਅਪਡੇਟ ਤੇ ਨਜ਼ਦੀਕੀ ਨਿਗਾਹ ਜਿਹੜੀ ਆ ਉਹ ਰੱਖਣੀ ਚਾਹੀਦੀ ਹੈ ਆਪਣੇ ਟਰੈਵਲ ਨੂੰ ਲੈ ਕੇ। Travel during this period are advised to monitor update from airlines and airport authority closely. ਯਾਨੀ ਕਿ ਏਅਰਪੋਰਟ ਅਥਾਰਟੀਜ਼ ਦੀ ਵੈਬਸਾਈਟ ਦੇ ਉੱਤੇ ਜਾ ਕੇ, ਏਅਰਲਾਈਨ ਜਿਹੜੀ ਵੀ ਏਅਰਲਾਈਨ ਦੀ ਤੁਹਾਡੀ ਟਿਕਟ ਹੈ ਉਹਦੀ ਵੈਬਸਾਈਟ ਤੇ ਜਾ ਕੇ ਤੇ ਜਿਹੜਾ ਏਅਰ ਇੰਡੀਆ ਉਹਦੀ ਵੈਬਸਾਈਟ ਤੇ ਜਾ ਕੇ ਤੁਸੀਂ ਕਲੋਜ਼ਲੀ ਇਹਨਾਂ ਚੀਜ਼ਾਂ ਨੂੰ ਮੋਨੀਟਰ ਕਰਦੇ ਰਹਿਣਾ ਹੈ। Dynamic nature of the situation, staying informed and prepared for potential changes in। ਉਹਨਾਂ ਨੇ ਕਿਹਾ ਕਿ ਕੁਝ ਚੇਂਜਸ ਆਉਂਦੇ ਨੇ ਤੇ ਉਹਨਾਂ ਵਾਸਤੇ ਤੁਹਾਨੂੰ ਤਿਆਰ ਰਹਿਣਾ ਪਵੇਗਾ ਤੇ ਜਿਹੜੀਆਂ ਵੈਬਸਾਈਟਸ ਨੇ ਜਾਂ ਜਿਹੜੀਆਂ ਇਨਫੋਰਮੇਸ਼ਨਸ ਨੇ ਉਹਨਾਂ ਨੂੰ ਤੁਸੀਂ ਸਰਚ ਆਊਟ ਕਰਦੇ ਰਹੋ। ਮੇ ਬੀ ਹੋ ਸਕਦਾ ਕਿ ਕਿਸੇ ਦੀ ਫਲਾਈਟ ਹੋਵੇ ਤੇ ਉਹ ਫਲਾਈਟ ਡਿਲੇ ਹੋ ਜੇ, ਕੈਂਸਲ ਹੋ ਜੇ ਜਾਂ ਫਿਰ ਜਿਹੜੇ ਕਰੰਟ ਸਰਕਮਸਟੈਂਸਸ ਨੇ ਉਹਦੇ ਹਿਸਾਬ ਦੇ ਨਾਲ ਅਗਲਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਸੋ ਇੱਕ ਬਹੁਤ ਵੱਡੀ ਅਪਡੇਟ ਕਹੀ ਜਾ ਸਕਦੀ ਹੈ ਇਹ ਕਿ ਜਿਨ੍ਹਾਂ ਨੇ ਵੀ ਕੈਨੇਡਾ ਵਾਸਤੇ ਟਰੈਵਲ ਕਰਨਾ, ਯੂਰਪ ਵਾਸਤੇ ਟਰੈਵਲ ਕਰਨਾ ਜਾਂ ਕਿਸੇ ਵੈਸਟਰਨ ਕੰਟਰੀ ਵਾਸਤੇ ਟਰੈਵਲ ਕਰਨਾ, ਕਿਤੇ ਵੀ ਟਰੈਵਲ ਕਰਨਾ ਹੈ, ਉਹਨਾਂ ਨੂੰ ਧਿਆਨ ਰੱਖਣ ਦੀ ਲੋੜ ਹੈ ਕਿ ਭਈ ਤੁਹਾਡਾ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਦਿੱਲੀ ਵਾਲਾ, ਉੱਥੋਂ ਫਲਾਈਟ ਸਿਰਫ ਜਾ ਰਹੀਆਂ ਨੇ, ਦੂਜੀਆਂ ਫਲਾਈਟਸ ਕੈਂਸਲ ਨੇ।
ਜਾਂ ਉਹਨਾਂ ਦੇ ਰੂਟ ਡਾਈਵਰਟ ਕੀਤੇ ਗਏ ਨੇ। ਬੱਤੀ ਏਅਰਪੋਰਟ ਟੈਂਪਰੇਰੀ ਤੌਰ ਦੇ ਉੱਤੇ ਕਲੋਜ਼ ਕਰ ਦਿੱਤੇ ਗਏ ਨੇ, ਅਗਲੇ ਜਦੋਂ ਤੱਕ ਕੋਈ ਹੋਰ ਇਸ ਨੂੰ ਲੈ ਕੇ ਅਪਡੇਟ ਨਹੀਂ ਆਉਂਦੀ ਉਦੋਂ ਤੱਕ, ਯਾਨੀ ਕਿ ਦਸ ਮਈ ਤੱਕ ਇਹ ਫੈਸਲਾ ਲਿਆ ਗਿਆ ਸੀਗਾ ਤੇ ਅੱਜ ਦਸ ਮਈ ਹੈ। ਇਸ ਤੋਂ ਬਾਅਦ ਹੁਣ ਅਗਲਾ ਫੈਸਲਾ ਜਿਹੜਾ ਹੈ ਉਹ ਉਦੋਂ ਲਿਆ ਜਾਵੇਗਾ ਜਦੋਂ ਇੰਡੀਆ ਤੇ ਪਾਕਿਸਤਾਨ ਦੀ ਟੈਨਸ਼ਨ ਜਿਹੜੀ ਹੈ ਉਹ ਥੋੜੀ ਜਿਹੀ ਘੱਟ ਹੁੰਦੀ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।